ਇਹ ਜਨਤਾ ਹੈ, ਜਨਤਾ ਜਨਤਾ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੀ ਹੈ, ਜੇ ਕੋਈ ਵੀ ਸਰਕਾਰ ਵਾਅਦੇ ਕਰਕੇ ਸੱਤਾ ਵਿੱਚ ਆਈ ਹੈ, ਜੇ ਉਹ ਸਰਕਾਰ ਉਹਨਾਂ ਕੀਤੇ ਗਏ ਵਾਅਦਿਆਂ ਨੂੰ ਪੂਰਾ ਨਹੀਂ ਕਰੇਗੀ ਤਾਂ ਸਮਾਂ ਆਉਣ ਤੇ ਉਹ ਜਨਤਾ ਉਸ ਸਰਕਾਰ ਨੂੰ, ਉਸ ਪਾਰਟੀ ਨੂੰ ਰਾਜਨੀਤਿਕ ਤੌਰ ਤੇ ਝਟਕਾ ਵੀ ਦੇ ਸਕਦੀ ਹੈ, ਰਾਜਨੀਤਿਕ ਤੌਰ ਤੇ ਸਬਕ ਵੀ ਸਿਖਾ ਸਕਦੀ ਹੈ, ਰਾਜਨੀਤਿਕ ਤੌਰ ਤੇ ਵੋਟਾਂ ਪਾ ਕੇ ਹਰਾ ਵੀ ਸਕਦੀ ਹੈ। ਨਮਸਕਾਰ ਜੀ ਦੋਸਤੋ, ਮੈਂ ਪਵਨ MUKHIJA, MUKHIJA REAL NEWS ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ। ਲਗਭਗ ਸਵਾ ਦੋ ਸਾਲ ਪਹਿਲਾਂ ਦਾ ਸਮਾਂ, ਸਾਲ ਦੋ ਹਜ਼ਾਰ ਬਾਈ ਫਰਵਰੀ ਮਹੀਨਾ, ਆਮ ਆਦਮੀ ਪਾਰਟੀ ਚੋਣ ਲੜ ਰਹੀ ਸੀ ਪੰਜਾਬ ਦੇ ਵਿੱਚ। ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੀ ਜਨਤਾ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਗਏ। ਉਹਨਾਂ ਵਾਅਦਿਆਂ ਦੇ ਵਿੱਚ ਨਸ਼ਾ ਮੁਕਤ ਪੰਜਾਬ ਦੇ ਇਲਾਵਾ ਪੰਜਾਬ ਦੀ ਹਰ ਮਹਿਲਾ ਜਿਹੜੀ ਅਠਾਰਾਂ ਸਾਲ ਤੋਂ ਵੱਧ ਉਮਰ ਦੀ ਹੈ, ਉਹਨਾਂ ਨੂੰ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਗਿਆ ਪ੍ਰਤੀ ਮਹੀਨਾ। ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਵਾਅਦੇ ਕੀਤੇ ਗਏ। ਜੋ ਵਾਅਦੇ ਕੀਤੇ ਗਏ, ਉਹ ਸਰਕਾਰ ਵੀ ਜਾਣਦੀ ਹੈ ਕਿ ਉਹ ਵਾਅਦੇ ਕਿੰਨੇ ਪੂਰੇ ਹੋਏ ਪੰਜਾਬ ਦੀ ਜਨਤਾ ਦੇ ਨਾਲ ਜੋ ਵਾਅਦੇ ਕੀਤੇ ਗਏ ਸਨ। ਕਹਿੰਦੇ ਕੋਈ ਵੀ ਜਨਤਾ ਹੋਵੇ, ਪਬਲਿਕ ਹੋਵੇ, ਵੋਟਰ ਹੋਵੇ, ਜੇ ਉਹਦੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਹੁੰਦੇ ਤਾਂ ਸਿਰਫ ਉਹ ਕੀ ਕੰਮ ਕਰਦਾ, ਉਹ ਇੰਤਜ਼ਾਰ ਕਰਦਾ, ਉਹ ਇੰਤਜ਼ਾਰ ਕਰਦਾ ਉਸ ਘੜੀ ਦਾ, ਉਸ ਪਲ ਦਾ। ਉਹ ਹੁੰਦੀਆਂ ਨੇ ਵੋਟਾਂ, ਕਿ ਕਦੋਂ ਵੋਟਾਂ ਆਉਣ, ਉਸ ਵੋਟਾਂ ਦੇ ਵਿੱਚ ਜੇ ਸਰਕਾਰ ਨੇ ਉਹਦੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਕੀਤੇ, ਉਸ ਸਰਕਾਰ ਨੂੰ ਸਬਕ ਸਿਖਾਇਆ ਜਾਵੇ, ਉਸ ਸਰਕਾਰ ਨੂੰ ਇਹ ਦਿਖਾਇਆ ਜਾਵੇ ਕਿ ਵੋਟਰ ਦੇ ਵਿੱਚ ਕਿਤਨਾ ਦਮ ਹੁੰਦਾ ਹੈ। ਵੋਟਰ ਉਹ ਵੋਟਰ ਨਹੀਂ ਹੈ ਜਿਹੜਾ ਤੁਸੀਂ ਵਾਅਦਾ ਕਰੋ, ਪੂਰਾ ਨਾ ਕਰੋ ਤੇ ਵੋਟਰ ਭੁੱਲ ਜਾਏਗਾ। ਹੁਣ ਉਹ ਸਮਾਂ ਨਹੀਂ ਰਿਹਾ। ਦੋ ਹਜ਼ਾਰ ਚੌਵੀ ਲੋਕ ਸਭਾ ਦੀਆਂ ਚੋਣਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇਰਾਂ ਜ਼ੀਰੋ ਦਾ ਟਾਰਗੇਟ ਲੈ ਕੇ ਚੱਲ ਰਹੇ ਸੀ। ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਦੀ ਜਨਤਾ ਉਹਨਾਂ ਦੇ ਕੰਮਾਂ ਤੋਂ ਖੁਸ਼ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਨਾਲ ਜਿੱਤ ਪ੍ਰਾਪਤ ਕਰੇਗੀ। ਇਤਨਾ ਨਹੀਂ, ਆਪ ਪ੍ਰਮੁੱਖ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੱਲੋਂ ਵੀ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਕੇ ਪੰਜਾਬ ਦੀ ਜਨਤਾ ਨੂੰ ਤੇਰਾਂ ਸੀਟਾਂ ਦੇਣ ਦੀ ਅਪੀਲ ਕੀਤੀ ਗਈ, ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਗਈ। ਇਸ ਤੋਂ ਇੱਕ ਗੱਲ ਵੀ ਕਿਸੇ ਕੋਲ ਭੁੱਲੀ ਨਹੀਂ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਕਿ ਪੰਜਾਬ ਦੇ ਵਿੱਚ ਕਾਂਗਰਸ ਨਾਲ ਸਮਝੌਤਾ ਹੋ ਜਾਵੇ।
ਪਰ ਕੁਝ ਆਮ ਆਦਮੀ ਪਾਰਟੀ ਅਤੇ ਕੁਝ ਕਾਂਗਰਸ ਪਾਰਟੀ ਦੇ ਨੇਤਾ ਨਹੀਂ ਚਾਹੁੰਦੇ ਸਨ ਕਿ ਪੰਜਾਬ ਦੇ ਵਿੱਚ ਦੋਨੋਂ ਪਾਰਟੀਆਂ ਦਾ ਸਮਝੌਤਾ ਹੋਵੇ, ਗਠਬੰਧਨ ਦੇ ਵਿੱਚ ਜਿਹੜਾ ਰਹਿ ਕੇ ਬਣ ਕੇ ਉਹ ਚੋਣ ਲੜਨ। ਸਮਝੌਤਾ ਨਹੀਂ ਹੋਇਆ ਤਾਂ ਦੋਨਾਂ ਪਾਰਟੀਆਂ ਵੱਲੋਂ ਅਲੱਗ-ਅਲੱਗ ਚੋਣ ਮੈਦਾਨ ਵਿੱਚ ਜਿਹੜਾ ਉਤਰ ਕੇ ਤਾਲ ਠੋਕੀ ਗਈ। ਸਭ ਦੀਆਂ ਨਜ਼ਰਾਂ ਚੋਣ ਰਿਜ਼ਲਟ ਤੇ ਟਿਕੀਆਂ ਹੋਈਆਂ ਸਨ। ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਪੰਜ ਮੰਤਰੀ ਤੱਕ ਵੀ ਚੋਣ ਮੈਦਾਨ ਵਿੱਚ ਉਤਾਰ ਦਿੱਤੇ ਗਏ। ਉਹਨਾਂ ਨੂੰ ਇਹ ਲੱਗਦਾ ਸੀ ਕਿ ਜਿਹੜੇ ਪੰਜ ਮੰਤਰੀ ਚੋਣ ਮੈਦਾਨ ਵਿੱਚ ਉਤਾਰੇ ਗਏ ਨੇ, ਉਹਨਾਂ ਦੇ ਉਸ ਇਲਾਕੇ ਦੇ ਵਿੱਚ ਸੇ ਹੈ, ਉਸ ਇਲਾਕੇ ਦੇ ਵਿੱਚ ਉਹਨਾਂ ਦਾ ਰੁਤਬਾ ਹੈ, ਉਹ ਜਿੱਤ ਜਾਣਗੇ। ਵੱਡੇ ਕੱਦ ਵਾਲੇ ਨੇਤਾ ਨੇ। ਉਹਨਾਂ ਦੇ ਵਿੱਚੋਂ ਜਿਹੜੇ ਮੰਤਰੀ ਉਤਾਰੇ ਗਏ, ਉਹਨਾਂ ਵਿੱਚੋਂ ਲਾਲਜੀਤ ਸਿੰਘ ਭੁੱਲਰ, ਜਗਦੇਵ ਸਿੰਘ ਖੁੱਡੀਆਂ, ਕੁਲਦੀਪ ਸਿੰਘ ਧਾਲੀਵਾਲ, ਡਾਕਟਰ ਬਲਬੀਰ ਸਿੰਘ ਅਤੇ ਮੀਤ ਹੇਅਰ ਵੀ ਸਨ। ਇਹਨਾਂ ਪੰਜਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਸੀ। ਲੱਗਦਾ ਸੀ ਕਿ ਸਭ ਕੁਝ ਠੀਕ ਠਾਕ ਹੋ ਜਾਵੇਗਾ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ, ਉਹ ਲੋਕ ਸਭਾ ਜਿੱਥੇ ਪੰਜ ਕੈਂਡੀਡੇਟ ਖੜ੍ਹੇ ਨੇ, ਕਮ ਸੇ ਕਮ ਉਹਨਾਂ ਨੂੰ ਵੋਟ ਜ਼ਰੂਰ ਕਰਨਗੇ ਕਿ ਉਹ ਮੰਤਰੀ ਬਣੇ ਹੋਏ ਨੇ। ਇਸ ਤੋਂ ਇਲਾਵਾ ਕੁਝ ਐਮ ਐਲ ਏ ਤੱਕ ਵੀ ਚੋਣ ਮੈਦਾਨ ਵਿੱਚ ਉਤਾਰੇ ਹੋਏ ਸਨ। ਪਰ ਕਹਿੰਦੇ ਜਨਤਾ, ਵੋਟਰ ਹੈ, ਪਬਲਿਕ ਹੈ, ਕਹਿੰਦੇ ਸਭ ਜਾਣਦੀ ਹੈ। ਰਿਜ਼ਲਟ ਅੱਜ ਆਉਣਾ ਸੀ, ਨਜ਼ਰਾਂ ਟਿਕੀਆਂ ਹੋਈਆਂ ਸਨ, ਕਿਉਂਕਿ ਪੰਜਾਬ ਦੇ ਵਿੱਚ ਹਰ ਰਾਜਨੀਤਿਕ ਪਾਰਟੀ ਆਪਣੇ ਆਪ ਨੂੰ ਮਜ਼ਬੂਤ ਕਰਨ 'ਚ ਲੱਗੀ ਹੋਈ ਹੈ। ਉਹ ਚਾਹੁੰਦੀ ਹੈ ਕਿ ਉਹ ਇਤਨੀ ਮਜ਼ਬੂਤ ਦਿਖਾਈ ਦੇਵੇ ਕਿ ਜਦੋਂ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਆਉਣ ਤਾਂ ਉਹਨਾਂ ਦਾ ਉਸ ਨੂੰ ਲਾਭ ਵੀ ਮਿਲੇ। ਦੋਸਤੋ, ਰਿਜ਼ਲਟ ਆ ਗਿਆ, ਪਰਿਣਾਮ ਆ ਗਿਆ। ਇਸ ਪਰਿਣਾਮ ਨੇ ਆਮ ਆਦਮੀ ਪਾਰਟੀ ਦੇ ਤੇਰਾਂ ਜ਼ੀਰੋ ਜਿੱਤਣ ਦੇ ਸੁਪਨੇ ਜਨਤਾ ਵੱਲੋਂ, ਵੋਟਰਾਂ ਵੱਲੋਂ ਚਕਨਾ ਚੂਰ ਕਰ ਦਿੱਤੇ ਗਏ, ਚੂਰ ਚੂਰ ਕਰ ਦਿੱਤੇ ਗਏ। ਇਤਨਾ ਹੀ ਨਹੀਂ, ਜਿਹੜੇ ਪੰਜ ਮੰਤਰੀ ਚੋਣ ਮੈਦਾਨ ਵਿੱਚ ਉਤਾਰੇ ਗਏ ਸਨ, ਉਹਨਾਂ ਵਿੱਚੋਂ ਚਾਰ ਮੰਤਰੀ ਤੱਕ ਹਾਰ ਗਏ। ਉਹਨਾਂ ਵਿੱਚ ਜਿਹੜੇ ਹਨ ਲਾਲਜੀਤ ਸਿੰਘ ਭੁੱਲਰ, ਜਗਦੇਵ ਸਿੰਘ ਖੁੱਡੀਆਂ, ਕੁਲਦੀਪ ਸਿੰਘ ਧਾਲੀਵਾਲ ਅਤੇ ਡਾਕਟਰ ਬਲਬੀਰ ਸਿੰਘ ਚੋਣ ਮੈਦਾਨ ਤੋਂ ਜਨਤਾ ਨੇ ਹਰਾ ਦਿੱਤਾ।
ਇਸ ਤਰ੍ਹਾਂ ਨਾਲ ਕਿਹਾ ਜਾ ਸਕਦਾ ਕਿ ਇਹ ਆਮ ਆਦਮੀ ਪਾਰਟੀ ਦੇ ਲਈ ਬਹੁਤ ਹੀ ਵੱਡਾ ਰਾਜਨੀਤਿਕ ਝਟਕਾ ਹੈ। ਨਾਲੇ ਰਾਜਨੀਤਿਕ ਗਲਿਆਰਿਆਂ ਵਿੱਚ ਇਸ ਗੱਲ ਦੀ ਵੀ ਚਰਚਾ ਹੈ ਕਿ ਇਹ ਜਿਹੜੀ ਚੋਣ ਰਿਜ਼ਲਟ ਹੈ, ਇਹ ਪੰਜਾਬ ਸਰਕਾਰ ਵੱਲੋਂ ਸਵਾ ਦੋ ਸਾਲ ਦੇ ਵਿੱਚ ਜਿਹੜੇ ਕੰਮ ਕੀਤੇ ਗਏ, ਉਸ ਕੰਮਾਂ ਤੇ ਜਨਤਾ ਦੀ ਮੋਹਰ ਵੀ ਹੈ, ਜਿਸ ਤੋਂ ਸਾਫ਼ ਹੁੰਦਾ ਹੈ, ਜਿਸ ਤੋਂ ਇਹ ਲੱਗਦਾ ਹੈ ਕਿ ਪੰਜਾਬ ਦੀ ਜਨਤਾ ਆਮ ਆਦਮੀ ਪਾਰਟੀ ਦੇ ਕੀਤੇ ਗਏ ਕੰਮਾਂ ਤੋਂ ਖੁਸ਼ ਨਹੀਂ ਹੈ। ਜੋ ਵੀ ਅੱਜ ਰਿਜ਼ਲਟ ਆਇਆ, ਉਹਦਾ ਰਾਜਨੀਤਿਕ ਅਸਰ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੀ ਰਾਜਨੀਤੀ ਤੇ ਜ਼ਰੂਰ ਪੈਣ ਦੀ ਸੰਭਾਵਨਾ ਹੈ। ਰਿਜ਼ਲਟ ਦੇ ਵਿੱਚ ਕਾਂਗਰਸ ਪਾਰਟੀ ਸੱਤ ਸੀਟਾਂ ਤੇ ਜਿੱਤੀ। ਚਾਹੇ ਕਾਂਗਰਸ ਪਾਰਟੀ ਕੋਲ ਦੋ ਹਜ਼ਾਰ ਉੱਨੀ ਦੇ ਵਿੱਚ ਅੱਠ ਸੀਟਾਂ ਸਨ, ਇੱਕ ਸੀਟ ਘਟ ਗਈ, ਪਰ ਫਿਰ ਵੀ ਉਹਨੇ ਸੱਤ ਸੀਟਾਂ ਜਿੱਤ ਕੇ ਆਪਣੀ ਰਾਜਨੀਤਿਕ ਮਜ਼ਬੂਤੀ ਦਾ ਅਹਿਸਾਸ ਕਰਵਾ ਦਿੱਤਾ ਕਿ ਪੰਜਾਬ ਦੇ ਵਿੱਚ ਅੱਜ ਵੀ ਪੰਜਾਬ ਦੀ ਜਨਤਾ ਕਾਂਗਰਸ ਪਾਰਟੀ ਨੂੰ ਪਸੰਦ ਕਰਦੀ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।